ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ ਕਿ 25 ਰੁਪਏ ਦੇ ਨਾਲ ਮਹੀਨੇ ਦੇ ਵਿੱਚ ਤੁਸੀਂ ਇੱਕ ਵਾਰ ਇਹ ਕੰਮ ਕਰ ਲੈਣਾ ਹੈ, ਤਾਂ ਵੇਖਿਓ ਫਿਰ ਦਿਨਾਂ ਵਿੱਚ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਖਦੇ ਹਨ ਜੀ, ਕਿਸੇ ਨਗਰ ਦੇ ਵਿੱਚ ਇੱਕ ਮਨੁੱਖ ਆਪਣੀ ਪਤਨੀ ਤੇ ਦੋ ਪੁੱਤਰਾਂ ਦੇ ਨਾਲ ਰਿਹਾ ਕਰਦਾ ਸੀ। ਕਹਿੰਦੇ ਉਹ ਰੋਜ਼ ਦਿਹਾੜੀ ਕਰਕੇ ਕੁਝ ਰੁਪਏ ਕਮਾ ਕੇ ਲਿਆਇਆ ਕਰਦਾ ਸੀ। ਰੁਪਏ ਉਹ ਘਰ ਲੈ ਕੇ ਆਇਆ ਕਰਦਾ ਤੇ ਬਾਕੀ ਰੁਪਇਆਂ ਦੇ ਨਾਲ ਜੋ ਵੀ ਜ਼ਰੂਰਤਮੰਦ ਉਸ ਨੂੰ ਦਿਖਦਾ, ਉਸ ਦੀ ਮਦਦ ਕਰ ਦਿਆ ਕਰਦਾ। ਜੇ ਕਿਸੇ ਘਰ ਰਾਸ਼ਨ ਨਾ ਹੁੰਦਾ, ਉਹਨੂੰ ਦੇ ਦਿਆ ਕਰਦਾ ਤੇ ਜੇ ਕਿਸੇ ਗਰੀਬ ਦੀ ਦਵਾ ਦਾਰੂ ਮੁੱਕੀ ਹੁੰਦੀ, ਉਸ ਦੀ ਮਦਦ ਵੀ ਕਰ ਦਿੰਦਾ ਸੀ। ਕੋਈ ਵੀ ਲੋੜਵੰਦ ਦਿਸਦਾ, ਉਸ ਨੂੰ ਰੁਪਏ ਦੇ ਕੇ ਉਸ ਨੂੰ ਬਹੁਤ ਹੀ ਉਸ ਦੀ ਹੈਲਪ ਕਰ ਦਿੰਦਾ ਤੇ ਹੌਲੀ-ਹੌਲੀ ਉਸਦੇ ਪੁੱਤਰ ਹੁਣ ਵੱਡੇ ਹੋਣ ਲੱਗੇ। ਉਹ ਕਹਿੰਦੇ ਕਿ ਪਿਤਾ ਜੀ, ਤੁਸੀਂ ਰੋਜ਼ ਹੀ ਜਿੰਨੇ ਰੁਪਏ ਕਮਾ ਕੇ ਲੈ ਕੇ ਆਉਂਦੇ ਹੋ, ਪਰ ਘਰ ਦੇ ਵਿੱਚ 25 ਰੁਪਏ ਹੀ ਲੈ ਕੇ ਕਿਉਂ ਆਉਂਦੇ ਹੋ? ਬਾਕੀ ਰੁਪਏ ਤੁਹਾਡੇ ਕਿੱਥੇ ਜਾਂਦੇ ਹਨ? ਉਹਨਾਂ ਕਿਹਾ, ਪੁੱਤਰ, ਜਿਹੜੇ ਬਾਕੀ ਰੁਪਏ ਹਨ ਉਹ ਮੈਂ ਲੋਕਾਂ ਦੇ ਵਿੱਚ ਦਾਨ ਕਰ ਦਿੰਦਾ ਹਾਂ, ਜੋ ਜ਼ਰੂਰਤਮੰਦ ਹੁੰਦੇ ਹਨ ਉਹਨਾਂ ਨੂੰ ਦੇ ਆਉਂਦਾ ਹਾਂ। ਕਹਿੰਦੇ, ਪਿਤਾ ਜੀ, ਇਹ ਤੁਸੀਂ ਕਿਉਂ ਕਰਦੇ ਪਏ ਹੋ? ਉਹਦੇ ਪਿਤਾ ਜੀ ਨੇ ਕਿਹਾ, ਪੁੱਤਰ, ਜੋ ਮਾਂ-ਪਿਓ ਦਾਨ ਕਰਦੇ ਹਨ ਉਹ ਅੱਗੋਂ ਔਲਾਦ ਨੂੰ ਵੀ ਜ਼ਰੂਰ ਫਲ ਮਿਲਦਾ ਹੈ। ਅਸੀਂ ਤਾਂ ਹੁਣ ਰੋਜ਼ ਵੀ ਔਖਾ ਹੋ ਕੇ ਰੁਪਇਆਂ ਦੇ ਵਿੱਚੋਂ ਆਪਣਾ ਜੀਵਨ ਗੁਜ਼ਾਰਦੇ ਪਏ ਹਾਂ ਤੇ ਤੁਸੀਂ ਰੁਪਏ ਕਿਉਂ ਦਾਨ ਕਰਕੇ ਆਉਂਦੇ ਹੋ? ਤੇ ਉਹਦੇ ਪਿਤਾ ਜੀ ਨੇ ਹੁਣ ਕੋਈ ਉਸ ਸਵਾਲ ਦਾ ਜਵਾਬ ਨਾ ਦਿੱਤਾ। ਉਹਨਾਂ ਨੇ ਕਿਹਾ, ਜਦੋਂ ਸਮਾਂ ਆਵੇਗਾ ਇਹਦਾ ਜਵਾਬ ਤੁਹਾਨੂੰ ਜ਼ਰੂਰ ਮਿਲ ਜਾਵੇਗਾ। ਪਰ ਅਗਲੇ ਦਿਨ ਕੀ ਹੋਇਆ, ਜਦੋਂ ਉਹ ਰਾਤ ਤੋਂ ਲੰਘਦੇ ਆ ਰਹੇ ਸਨ ਤਾਂ ਉਸ ਸਮੇਂ ਕਹਿੰਦੇ ਕਿ ਉਹਨਾਂ ਨੂੰ ਦਿਲ ਦਾ ਦੌਰਾ ਪੈਣ ਕਰਕੇ ਅਕਾਲ ਚਲਾਣੇ ਕਰ ਗਏ। ਹੁਣ ਘਰ ਉਹਨਾਂ ਨੂੰ ਜਦੋਂ ਪਤਾ ਲੱਗਾ ਕਿ ਜਿਵੇਂ ਉਹਨਾਂ ਦੀ ਦੁਨੀਆ ਹੀ ਖਤਮ ਹੋ ਗਈ ਹੋਵੇ। ਕਹਿੰਦੇ ਬੜਾ ਰੋਏ ਤੇ ਕੁਰਲਾਏ ਤੇ ਅੰਤਮ ਕਿਰਿਆ ਕਰਕੇ ਜਦੋਂ ਘਰ ਆਏ, 2-4 ਦਿਨ ਦੇ ਲਈ ਖਾਣ ਲਈ ਸਮਾਨ ਹੈਗਾ ਸੀ, ਪਰ ਫਿਰ ਉਹਨਾਂ ਦੀ ਮਾਂ ਨੇ ਪੁੱਤਰਾਂ ਨੂੰ ਸਮਝਾਇਆ, ਤੁਸੀਂ ਦੋਵੇਂ ਤਾਂ ਪੜ੍ਹਨ ਜਾਂਦੇ ਹੋ, ਮੈਂ ਲੋਕਾਂ ਦੇ ਘਰ ਕੰਮ ਕਰਕੇ ਤੁਹਾਡਾ ਢਿੱਡ ਪਾਲ ਲਵਾਂਗੀ। ਮਾਂ ਨੂੰ ਕਹਿੰਦੇ ਕਿ ਮਾਂ, ਸਾਡੇ ਪਿਤਾ ਜੀ ਕਿੱਥੇ ਗਏ ਹਨ? ਉਹਨਾਂ ਕਿਹਾ, ਜੀ ਉਹਨਾਂ ਧਰਮਰਾਜ ਦੇ ਕੋਲ ਚਲੇ ਗਏ ਹਨ। ਤੇ ਕਹਿੰਦੇ ਫਿਰ ਜਿਹੜਾ ਧਰਮਰਾਜ ਹੈ ਉਹਦਾ ਉਹ ਜਵਾਬ ਸੀ। ਉਹ ਧਰਮਰਾਜ ਉਹ ਕਹਿੰਦੇ ਕਿ ਕਿੱਥੇ ਲੈ ਕੇ ਜਾਂਦਾ ਹੈ, ਉਹ ਸਾਨੂੰ ਕਿੱਥੇ ਮਿਲਣਗੇ? ਕਹਿੰਦੇ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਨਹੀਂ ਸਨ। ਜੰਗਲ ਦੇ ਵਿੱਚ ਇੱਕ ਸੰਤ ਫਕੀਰ ਰਹਿੰਦੇ ਸਨ ਤੇ ਉਹੀ ਦੇ ਸਕਦੇ ਸਨ ਇਹਨਾਂ ਗੱਲਾਂ ਦੇ ਜਵਾਬ। ਕਹਿੰਦੇ ਮਾਂ, ਉਸ ਸੰਤ ਫਕੀਰ ਜਿਹੜਾ ਜੰਗਲ ਵਿੱਚ ਰਹਿੰਦਾ ਹੈ, ਕਿੱਥੇ ਰਹਿੰਦਾ ਹੈ? ਕਹਿੰਦੇ ਸੁਣਿਆ ਕਿ ਇੱਕ ਬੜਾ ਵੱਡਾ ਦਰਿਆ ਹੈ, ਦਰਿਆ ਤੋਂ ਪਾਰ ਰਹਿੰਦੇ ਹਨ। ਇਹਨਾਂ ਨੇ ਉਹਨਾਂ ਦੀ ਮਾਂ ਨੂੰ ਟਾਲ ਕੇ ਕਹਿੰਦੇ ਕਿ ਲੋਕਾਂ ਦੇ ਘਰ ਕੰਮ ਕਰਨ ਚਲੀ ਗਈ।
ਹੁਣ ਦੋਵੇਂ ਜਾਣੇ ਸੋਚਦੇ ਹਨ ਕਿ ਆਪਣੇ ਪਿਤਾ ਜੀ ਨੂੰ ਵਾਪਸ ਲੈ ਕੇ ਆਈਏ। ਹੁਣ ਉਹ ਘਰੋਂ ਤੁਰ ਪੈਂਦੇ ਹਨ ਤੇ ਤੁਰਦਿਆਂ ਤੁਰਦਿਆਂ ਬਹੁਤ ਹੀ ਅੱਗੇ ਚਲੇ ਜਾਂਦੇ ਹਨ। ਇੱਕ ਜੰਗਲ ਆ ਜਾਂਦਾ ਹੈ। ਹੁਣ ਸਵੇਰ ਦੇ ਤੁਰ ਤੁਰ ਕੇ ਥੱਕ ਚੁੱਕੇ ਸਨ ਤੇ ਇੱਕ ਬੜਾ ਵੱਡਾ ਦਰਖਤ ਆਇਆ, ਸੰਘਣੀ ਛਾਂ ਵੇਖੀ ਤੇ ਉਹਦੇ ਥੱਲੇ ਬੈਠ ਗਏ। ਜਦੋਂ ਥੱਲੇ ਬੈਠੇ ਤੇ ਦੋਵਾਂ ਜਾਣਿਆਂ ਨੇ ਸੋਚਿਆ ਕਿ ਹੁਣ ਕੀ ਕੀਤਾ ਜਾਵੇ, ਅੱਗੇ ਹੁਣ ਕਿਹੜੇ ਪਾਸੇ ਨੂੰ ਜਾਇਆ ਜਾਵੇ। ਤੇ ਕਹਿੰਦੇ ਇੰਨੇ ਨੂੰ ਜਿਹੜਾ ਦਰਖਤ ਸੀ ਬੋਲ ਪਿਆ। ਕਹਿੰਦਾ, ਤੁਸੀਂ ਤਿੱਖੜ ਦੁਪਹਿਰੇ ਇੱਥੇ ਕੋਈ ਮਨੁੱਖ ਨਹੀਂ ਆਉਂਦਾ, ਤੁਸੀਂ ਦੋਵੇਂ ਬੱਚੇ ਇੱਥੇ ਕਿਵੇਂ ਆਏ ਹੋ? ਇਹ ਵੇਖ ਕੇ ਦੋਵੇਂ ਜਾਣੇ ਡਰ ਜਾਂਦੇ ਹਨ ਕਿ ਆਵਾਜ਼ ਕਿੱਥੋਂ ਆ ਰਹੀ ਹੈ। ਰੁੱਖ ਨੇ ਆਪਣੇ ਥੱਲੇ ਹੋ ਕੇ ਕਿਹਾ, ਮੈਂ ਬੋਲ ਰਿਹਾ ਹਾਂ। ਉਹ ਕਹਿੰਦੇ, ਕਿੱਥੇ ਜਾਣ ਲੱਗੇ ਹੋ? ਤੇ ਕਹਿੰਦੇ ਕਿ ਅਸੀਂ ਨਾ ਇੱਥੇ ਦਰਿਆ ਦੇ ਦੂਰ ਇੱਕ ਸੰਤ ਫਕੀਰ ਜੀ ਦੇ ਕੋਲ ਚੱਲੇ ਹਾਂ ਆਪਣੇ ਪਿਤਾ ਜੀ ਨੂੰ ਵਾਪਸ ਲੈਣ ਦੇ ਲਈ। ਉਹਨਾਂ ਕਿਹਾ, ਅੱਛਾ? ਕਹਿੰਦੇ, ਹਾਂਜੀ। ਉਹ ਸੰਤ ਫਕੀਰ ਆਖਦੇ ਹਨ, ਹਰੇਕ ਸਵਾਲ ਦਾ ਜਵਾਬ ਦਿੰਦੇ ਹਨ। ਕਹਿੰਦੇ, ਹਾਂਜੀ। ਕਹਿੰਦੇ, ਫਿਰ ਮੇਰੇ ਸਵਾਲਾਂ ਦਾ ਵੀ ਜਵਾਬ ਲੈ ਕੇ ਆਇਓ, ਪੁੱਛ ਕੇ ਆਇਓ ਕਿ ਜੇ ਮੈਂ ਬੜੇ ਲੰਬੇ ਅਰਸੇ ਤੋਂ ਇੱਥੇ ਖੜ੍ਹਾ ਹਾਂ ਤੇ ਮੇਰਾ ਕੋਈ ਵੀ ਪੱਤਾ ਜੇਕਰ ਥੱਲੇ ਨਹੀਂ ਡਿੱਗਦਾ ਤੇ ਨਾ ਹੀ ਕੋਈ ਟਾਹਣੀ ਟੁੱਟਦੀ ਹੈ, ਮੈਂ ਐਸੇ ਕਿਹੜੇ ਪਾਪ ਕੀਤੇ ਹਨ ਕਿ ਮੈਂ ਥੱਲੇ ਹੀ ਨਹੀਂ ਡਿੱਗਦਾ ਪਿਆ, ਇਹ ਜੂਨ ਮੇਰੀ ਖਤਮ ਹੀ ਨਹੀਂ ਹੋ ਰਹੀ। ਉਹਨਾਂ ਕਿਹਾ, ਠੀਕ ਹੈ, ਅਸੀਂ ਪਤਾ ਕਰਕੇ ਆਵਾਂਗੇ। ਹੁਣ ਉੱਥੇ ਆਰਾਮ ਕਰਕੇ ਅੱਗੇ ਤੁਰਨ ਹੀ ਲੱਗਦੇ ਹਨ ਤੇ ਤੁਰਦਿਆਂ ਬਹੁਤੀ ਦੂਰ ਪਹੁੰਚ ਜਾਂਦੇ ਹਨ। ਇੱਕ ਬੜਾ ਵੱਡਾ ਭਾਲੂ ਅੱਗੇ ਸਾਹਮਣੇ ਵੇਖਦਾ ਹੈ। ਵੇਖ ਕੇ ਘਬਰਾ ਜਾਂਦੇ ਹਨ, ਭੱਜਣ ਲੱਗਦੇ ਹਨ। ਇੰਨੇ ਨੂੰ ਉਹ ਭਾਲੂ ਦੋਵਾਂ ਨੂੰ ਭੱਜਦਿਆਂ ਹੋਇਆਂ ਵੇਖ ਕੇ ਆਖਦਾ ਹੈ, ਬੱਚਿਓ, ਤੁਸੀਂ ਮੇਰੇ ਤੋਂ ਡਰੋ ਨਾ, ਮੈਂ ਤਾਂ ਇਹ ਪੁੱਛਣ ਲਈ ਆਇਆ ਸੀ ਐਡੇ ਸੰਘਣੇ ਜੰਗਲ 'ਚ ਤੁਸੀਂ ਕੀ ਕਰਦੇ ਪਏ ਹੋ? ਉਹਨਾਂ ਕਿਹਾ, ਇਹ ਮਨੁੱਖ ਦੀ ਆਵਾਜ਼ 'ਚ ਬੋਲਦਾ ਪਿਆ ਤੇ ਪੁੱਛਿਆ, ਦੱਸੋ ਤੁਸੀਂ ਕੌਣ ਹੋ, ਕਿਵੇਂ ਆਏ ਹੋ? ਕਹਿਣ ਲੱਗੇ, ਅਸੀਂ ਸਵਾਲਾਂ ਦਾ ਜਵਾਬ ਲੈਣ ਲਈ ਆਏ ਹਾਂ, ਉੱਥੇ ਹੀ ਚੱਲੇ ਹਾਂ, ਹਰੇਕ ਸਵਾਲ ਦਾ ਜਵਾਬ ਜਿੱਥੇ ਮਿਲਦਾ ਹੈ। ਭਾਲੂ ਕਹਿਣ ਲੱਗਾ, ਫਿਰ ਦੱਸਿਓ, ਮੈਂ ਬੜੇ ਲੰਮੇ ਅਰਸੇ ਤੋਂ ਇੱਥੇ ਭਾਲੂ ਬਣ ਕੇ ਭਟਕਦਾ ਪਿਆ ਹਾਂ। ਮੇਰਾ ਸਰੀਰ ਦਿਨ ਪ੍ਰਤੀ ਦਿਨ ਵੱਧਦਾ ਪਿਆ ਹੈ, ਮੈਂ ਇਸ ਤੋਂ ਕਦੋਂ ਮੁਕਤੀ ਪਾਵਾਂਗਾ? ਉਹਨਾਂ ਕਿਹਾ, ਤੇਰੇ ਸਵਾਲ ਦਾ ਜਵਾਬ ਵੀ ਪੁੱਛ ਆਵਾਂਗੇ। ਭਾਲੂ ਨੇ ਕਿਹਾ, ਐਡਾ ਸੰਘਣਾ ਜੰਗਲ ਹੈ, ਐਵੇਂ ਤੁਸੀਂ ਇੱਥੋਂ ਨਹੀਂ ਲੰਘ ਪਾਓਗੇ, ਮੈਂ ਤੁਹਾਨੂੰ ਬਾਹਰ ਤੱਕ ਛੱਡ ਦਿੰਦਾ ਹਾਂ। ਭਾਲੂ ਨੇ ਨਾਲ ਹੀ ਲਿਆ ਤੇ ਉਹ ਜੰਗਲ ਤੋਂ ਪਾਰ ਉਹਨਾਂ ਨੂੰ ਕਰ ਆਇਆ। ਤੁਰਦਿਆਂ ਤੁਰਦਿਆਂ ਅੱਗੇ ਇੱਕ ਨਗਰ ਆਉਂਦਾ। ਜਿਹੜਾ ਨਗਰ ਆਇਆ ਉਹਦੇ ਬਾਹਰ ਇੱਕ ਸੇਠ ਬੜੇ ਡੂੰਘੇ ਖੂਹ ਪਟਵਾ ਰਿਹਾ ਹੁੰਦਾ ਹੈ ਤੇ ਉਹ ਆਸੇ-ਪਾਸੇ ਉਹਦੇ ਛਾਈ ਹੁੰਦੀ ਹੈ ਤੇ ਉਹਦੇ ਜਾ ਕੇ ਕੋਲ ਬੈਠ ਜਾਂਦੇ ਹਨ ਤੇ ਵੇਖਦਾ ਇਹ ਜਿਹੜਾ ਸੇਠ ਹੁੰਦਾ ਪੁੱਛਦਾ, ਭਲਿਓ ਪੁਰਖੋ, ਕਿੱਧਰ ਚੱਲੇ ਹੋ? ਕਹਿਣ ਲੱਗੇ, ਅਸੀਂ ਨਾ ਇੱਥੇ ਸੰਤ ਫਕੀਰ ਹਨ, ਉਹਨਾਂ ਦੇ ਕੋਲ ਚੱਲੇ ਹਾਂ, ਉਹ ਆਖਦੇ ਹਨ ਹਰ ਇੱਕ ਸਵਾਲ ਦਾ ਜਵਾਬ ਦਿੰਦੇ ਹਨ। ਉਹ ਕਹਿੰਦਾ ਕਿ ਫਿਰ ਇੰਜ ਕਰਿਓ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਖਵਾਉਂਦਾ ਤੇ ਫਿਰ ਕਹਿੰਦਾ ਕਿ ਇੰਜ ਕਰਿਓ, ਮੇਰੇ ਸਵਾਲ ਦਾ ਵੀ ਜਵਾਬ ਲੈ ਕੇ ਆਇਓ, ਮੈਂ ਨਾ ਬੜੇ ਲੰਮੇ ਸਮੇਂ ਤੋਂ ਇੱਥੇ ਰਾਹਗੀਰ ਮੁਸਾਫਰਾਂ ਲਈ ਖੂਹ ਪਟਵਾ ਰਿਹਾ ਹਾਂ।
ਪਰ ਜਿਹੜਾ ਖੂਹ ਮੈਂ ਪਟਵਾਉਂਦਾ ਹਾਂ ਉਹਦੇ 'ਚ ਕਦੇ ਪਾਣੀ ਹੀ ਨਹੀਂ ਆਉਂਦਾ, ਇੱਦਾਂ ਕਿਉਂ? ਉਹਨੇ ਕਿਹਾ, ਠੀਕ ਹੈ, ਅਸੀਂ ਜ਼ਰੂਰ ਪੁੱਛ ਕੇ ਆਵਾਂਗੇ। ਹੁਣ ਤੁਰਦਿਆਂ ਤੁਰਦਿਆਂ ਅੱਗੇ ਤੁਰੇ ਜਾਂਦੇ ਹਨ। ਅੱਗੇ ਜਦੋਂ ਜਾਂਦੇ ਹਨ, ਇੱਕ ਬੜਾ ਵੱਡਾ ਤਲਾਅ ਜਿਹਾ ਆਉਂਦਾ ਹੈ। ਉੱਥੇ ਬੈਠ ਕੇ ਪਾਣੀ ਪੀਣ ਲੱਗਦੇ ਹਨ। ਇੰਨੇ ਨੂੰ ਜਦੋਂ ਪਾਣੀ ਪੀਂਦੇ ਹਨ, ਇੱਕ ਬੜੀ ਸੁਨਹਿਰੀ ਮੱਛੀ ਉਹਨਾਂ ਦੇ ਕੋਲ ਆਉਂਦੀ ਹੈ। ਉਹ ਆਈ ਹੋਰ ਵੀ ਸੀ, ਇੰਨਾ ਹੈਗਾ ਸੀ ਕਿ ਉਹ ਸੁਨਹਿਰੀ ਮੱਛੀ ਕਹਿਣ ਲੱਗੀ ਕਿ ਇਹਦੇ 'ਚੋਂ ਪਾਣੀ ਨਾ ਪੀਓ, ਇਹ ਪਾਣੀ ਗੰਧਲਾ ਹੈ, ਅੱਗੇ ਖੂਹ ਆਵੇਗਾ, ਉੱਥੋਂ ਪਾਣੀ ਪੀ ਲਿਆ ਜੇ। ਉਹ ਕਹਿਣ ਲੱਗੇ ਕਿ ਤੇਰਾ ਧੰਨਵਾਦ ਮੱਛੀ। ਉਹ ਪੁੱਛਦੀ, ਤੁਸੀਂ ਕਿੱਥੇ ਚੱਲੇ ਹੋ? ਉਹ ਦੱਸਦੀ, ਅਸੀਂ ਇੱਦਾਂ ਚੱਲੇ ਹਾਂ, ਸੰਤ ਫਕੀਰ ਜੀ ਹਰ ਇੱਕ ਸਵਾਲ ਦਾ ਸੁਣਿਆ ਜਵਾਬ ਦਿੰਦੇ ਹਨ, ਉਹਨਾਂ ਸਵਾਲਾਂ ਦੇ ਜਵਾਬ ਲੈਣ ਚੱਲੇ ਹਾਂ। ਕਹਿੰਦੇ, ਦੱਸੋ ਕੀ ਸਵਾਲ ਹਨ ਤੁਹਾਡੇ? ਕਹਿੰਦੇ, ਮੈਂ ਬੜੇ ਲੰਮੇ ਅਰਸੇ ਤੋਂ ਇਕੱਲੀ ਹੀ ਇਸ ਦਰਿਆ ਵਿੱਚ ਰਹਿੰਦੀ ਪਈ ਹਾਂ। ਮੱਛੀ ਦੱਸਦੀ ਹੈ, ਐਸਾ ਕੋਈ ਦਰਿਆ ਦੇ ਵਿੱਚ ਮੇਰੇ ਜੀਵਨ ਨੂੰ ਬੜਾ ਲੰਮਾ ਸਮਾਂ ਹੋ ਗਿਆ ਹੈ, ਮੇਰਾ ਇਹ ਜੀਵਨ ਤੋਂ ਖਲਾਸੀ ਕਿਉਂ ਨਹੀਂ ਮਿਲਦੀ, ਮੇਰਾ ਕਦੋਂ ਭਲਾ ਹੋਵੇਗਾ? ਉਹਨਾਂ ਕਿਹਾ, ਤੇਰੇ ਵੀ ਸਵਾਲ ਦਾ ਜਵਾਬ ਪੁੱਛ ਕੇ ਆਵਾਂਗੇ। ਤੁਰਦੇ ਗਏ ਅੱਗੇ ਉਸ ਦਰਿਆ ਦੇ ਉੱਪਰ। ਉਹਦੇ ਸਾਹਮਣੇ ਇੱਕ ਸੰਤ ਫਕੀਰ ਬੈਠੇ ਹੋਏ ਸਨ। ਹੁਣ ਦਰਿਆ ਨੂੰ ਉੱਥੋਂ ਪਾਰ ਕਰਕੇ ਅੱਗੇ ਜਾਂਦੇ ਹਨ। ਉੱਥੇ ਵੇਖਦੇ ਹਨ ਕਿ ਐਵੇਂ ਹੀ ਦਾ ਕੋਈ ਸਰੀਰ ਪਿਆ ਹੈ ਜਿਹਦੇ ਸਵਾਸ ਨਹੀਂ ਚੱਲਦੇ ਪਏ, ਭਾਵ ਸਵਾਸ ਉਹਦੇ ਮੁੱਕੇ ਹੋਏ ਹਨ। ਤੇ ਜਦੋਂ ਉਹਨਾਂ ਨੂੰ ਠੋਕਰ ਲੱਗੀ ਤੇ ਇੱਕੋ ਦਮ ਬੋਲ ਪਿਆ, ਤੁਸੀਂ ਕੌਣ ਹੋ ਭਲਿਓ ਪੁਰਖੋ, ਇੱਥੇ ਕੀ ਕਰਦੇ ਪਏ ਹੋ? ਕਹਿੰਦੇ, ਉਹ ਸਾਹਮਣੇ ਜਿਹੜੇ ਸੰਤ ਫਕੀਰ ਹਨ, ਉਹਨਾਂ ਕੋਲੋਂ ਸਵਾਲਾਂ ਦੇ ਜਵਾਬ ਲੈਣ ਚੱਲੇ ਹਾਂ। ਉਹਨਾਂ ਕਿਹਾ, ਫਿਰ ਸਵਾਲਾਂ ਦੇ ਜਵਾਬ ਲੈ ਕੇ ਆਇਓ। ਮੈਂ ਇਹ ਦਰਿਆ ਦੇ ਵਿੱਚ ਛੱਲਾਂ ਆਉਂਦੀਆਂ ਹਨ ਪਾਣੀ ਦੀਆਂ ਤੇ ਮੈਨੂੰ ਆਪਣੇ ਵਿੱਚ ਸਮਾ ਲੈਂਦੀਆਂ ਹਨ। ਦੂਜੀ ਛੱਲ ਆਉਂਦੀ ਹੈ, ਮੈਨੂੰ ਬਾਹਰ ਕੱਢ ਕੇ ਵਗਾਹ ਕੇ ਮਾਰਦੀ ਹੈ। ਕਿੰਨਾ ਚਿਰ ਹੋ ਗਿਆ ਮੈਂ ਇੱਥੇ ਹੀ ਪਿਆ ਹੋਇਆ ਹਾਂ, ਮੈਂ ਸੜਦਾ ਨਹੀਂ, ਮੈਂ ਗਲਦਾ ਨਹੀਂ, ਮੇਰਾ ਸਰੀਰ ਦਾ ਇਹ ਹਾਲ ਹੋਇਆ ਪਿਆ ਹੈ, ਨਾ ਹੀ ਮੈਨੂੰ ਮੁਕਤੀ ਮਿਲਦੀ ਹੈ। ਉਹਨਾਂ ਨੂੰ ਪੁੱਛ ਕੇ ਆਇਓ, ਮੈਨੂੰ ਮੁਕਤੀ ਕਦੋਂ ਮਿਲੇਗੀ? ਉਹਨਾਂ ਕਿਹਾ, ਜੀ ਠੀਕ ਹੈ। ਅੱਗੇ ਜਾਂਦੇ ਹਨ ਤੇ ਬੜੇ ਸਵਾਲ ਉਹਨਾਂ ਦੇ ਕੋਲ ਹੋ ਜਾਂਦੇ ਹਨ ਤੇ ਜਾ ਕੇ ਜਦੋਂ ਨਮਸਕਾਰ ਕੀਤੀ, ਸੰਤ ਫਕੀਰ ਪੁੱਛਦੇ ਹਨ, ਦੱਸੋ ਬੱਚਿਓ, ਤੁਹਾਡਾ ਕਿਵੇਂ ਆਉਣਾ ਹੋਇਆ? ਕਹਿੰਦੇ, ਜੀ ਅਸੀਂ ਆਪਣੇ ਪਿਤਾ ਜੀ ਨੂੰ ਵਾਪਸ ਲੈਣ ਆਏ ਹਾਂ। ਉਹ ਰੋਜ਼ 25 ਰੁਪਏ ਕਮਾ ਕੇ ਹੀ ਘਰ ਲਿਆਉਂਦੇ ਸਨ ਤੇ ਬਾਕੀ ਸਾਰੇ ਦਾਨ ਪੁੰਨ ਕਰਦੇ ਸੀ ਤੇ ਉਹਨਾਂ 25 ਰੁਪਇਆਂ ਦੇ ਨਾਲ ਅਸੀਂ ਘਰ ਦਾ ਗੁਜ਼ਾਰਾ ਕਰਦੇ ਸੀ। ਅਸੀਂ ਉਹਨਾਂ ਨੂੰ ਕਹਿੰਦੇ ਸੀ ਕਿ ਤੁਸੀਂ ਇਹ ਜਿਹੜੇ ਰੁਪਏ ਹਨ ਸਾਰੇ ਹੀ ਖਰਚ ਕਰਿਆ ਕਰੋ, ਲੋਕਾਂ ਨੂੰ ਕਿਉਂ ਦਿੰਦੇ ਹੋ? ਅਸੀਂ ਤੇ ਆਪ ਗਰੀਬੀ ਵਿੱਚ ਦਾਨ ਕਰਦੇ ਪਏ ਸਾਂ। ਉਹ ਅੱਗੋਂ ਪਿਤਾ ਜੀ ਕਹਿਣ ਲੱਗੇ ਕਿ ਇਹ ਸਵਾਲ ਦਾ ਜਵਾਬ ਤੁਹਾਨੂੰ ਬਾਅਦ ਵਿੱਚ ਮਿਲੇਗਾ। ਉਹਨਾਂ ਨੇ ਸਾਨੂੰ ਕੋਈ ਜਵਾਬ ਨਹੀਂ ਸੀ ਦਿੱਤਾ ਤੇ ਅਕਾਲ ਚਲਾਣੇ ਕਰ ਗਏ ਹਨ। ਹੁਣ ਦੱਸੋ, ਮੇਰੇ ਪਿਤਾ ਜੀ ਵਾਪਸ ਕਦੋਂ ਆਉਣਗੇ? ਉਹਨਾਂ ਕਿਹਾ, ਭਲਿਓ ਪੁਰਖੋ, ਜਿਹੜਾ ਬੰਦਾ ਇੱਕ ਵਾਰ ਚਲਿਆ ਜਾਂਦਾ ਵਾਪਸ ਨਹੀਂ ਆਉਂਦਾ। ਪਰ ਹਾਂ, ਤੁਹਾਡੇ ਪਿਤਾ ਜੀ ਜੋ 25 ਰੁਪਏ ਖਰਚਦੇ ਸਨ, ਉਹਨਾਂ ਦਾ ਜੋ ਫਲ ਹੈ ਤੁਹਾਨੂੰ ਘਰ ਜਾਣ ਤੇ ਮਿਲ ਜਾਵੇਗਾ। ਕਹਿੰਦੇ ਹਨ ਕਿ ਠੀਕ ਹੈ। ਨਾਲੇ ਤੁਹਾਡੇ ਪਿਤਾ ਜੀ ਤੁਹਾਨੂੰ ਜਵਾਬ ਦੇਣਾ ਚਾਹੁੰਦੇ ਸੀ, ਉਹ ਵੀ ਘਰ ਜਾਣ ਤੇ ਉਹ ਸਵਾਲਾਂ ਦੇ ਜਵਾਬ ਮਿਲ ਜਾਣਗੇ।
ਉਹ ਕਹਿੰਦੇ, ਸੰਤ ਫਕੀਰ ਜੀ, ਰਾਹ 'ਚ ਸਾਨੂੰ ਹੋਰ ਵੀ ਲੋਕ ਮਿਲੇ, ਉਹਨਾਂ ਦੇ ਸਵਾਲਾਂ ਦੇ ਜਵਾਬ ਦਿਓ। ਕਹਿੰਦੇ ਕਿ ਦੱਸੋ। ਉਹ ਸਾਰਿਆਂ ਦੇ ਸਵਾਲਾਂ ਦੇ ਜਵਾਬ ਉਹਨਾਂ ਨੇ ਪੁੱਛੇ। ਸੰਤ ਫਕੀਰ ਜੀ ਨੇ ਸਭ ਸਵਾਲਾਂ ਦੇ ਜਵਾਬ ਦੇ ਦਿੱਤੇ। ਹੁਣ ਉਹ ਹੱਸੀ ਖੁਸ਼ੀ ਜਵਾਬ ਸੁਣ ਕੇ ਘਰ ਜਾਣ ਲੱਗੇ ਤੇ ਸਵਾਲ ਦਾ ਪਿਤਾ ਜੀ ਦਾ ਸਵਾਲ ਦਾ ਜਵਾਬ ਮਿਲ ਜਾਣਾ ਸੀ। ਉਹ ਬਹੁਤ ਹੀ ਖੁਸ਼ ਸਨ ਕਿ ਉਹ ਰੁਪਇਆਂ ਦਾ ਜਿਹੜਾ ਦਾਨ ਕਰਦੇ ਸਨ, ਉਹਦਾ ਵੀ ਫਲ ਮਿਲ ਜਾਣਾ ਸੀ, ਸਾਡੇ ਪਿਤਾ ਜੀ ਵੀ ਮਿਲ ਜਾਣੇ ਹਨ। ਤੇ ਤੁਰਦਿਆਂ ਤੁਰਦਿਆਂ ਉਸੇ ਮਨੁੱਖ ਕੋਲ ਆ ਗਏ ਜਿਹਦੇ ਸਵਾਸ ਨਿਕਲੇ ਸਨ। ਉਹਨਾਂ ਦੋਹਾਂ ਨੂੰ ਵੇਖ ਕੇ ਕਹਿੰਦਾ ਕਿ ਦੱਸੋ, ਮੇਰੇ ਸਰੀਰ ਜੋ ਗਲਦਾ ਨਹੀਂ, ਸੜਦਾ ਨਹੀਂ, ਇਹਦਾ ਕੀ ਜਵਾਬ ਲੈ ਕੇ ਆਏ ਹੋ? ਉਹ ਕਹਿਣ ਲੱਗੇ, ਸੰਤ ਫਕੀਰ ਜੀ ਨੇ ਕਿਹਾ, ਤੂੰ ਪਿਛਲੇ ਜ਼ਮਾਨੇ 'ਚ ਜਿਹੜਾ ਤੇਰਾ ਜਨਮ ਸੀ ਨਾ, ਬਹੁਤ ਵੱਡਾ ਤੂੰ ਵਿਦਵਾਨ ਤੇ ਗਿਆਨਵਾਨ ਸੀ, ਤੇਰੇ ਕੋਲ ਇੰਨਾ ਗਿਆਨ ਸੀ ਪਰ ਤੂੰ ਕਿਸੇ ਨਾਲ ਵੰਡਿਆ ਨਹੀਂ। ਉਹ ਗਿਆਨ ਦੀ ਜਿਹੜੀ ਤਾਕਤ ਹੈ, ਉਹ ਤੈਨੂੰ ਨਾ ਗਲਣ ਦਿੰਦੀ ਹੈ, ਨਾ ਸੜਨ ਦਿੰਦੀ ਹੈ। ਉਹ ਕਹਿੰਦੇ ਨੇ, ਫਿਰ ਕਹਿੰਦੇ ਨੇ, ਹੱਲ ਦੱਸੋ। ਕਹਿੰਦੇ ਸੰਤ ਫਕੀਰ ਜੀ ਨੇ ਕਿਹਾ ਕਿ ਕਿਸੇ ਦੇ ਨਾਲ ਵੰਡ ਤੇ ਤੇਰੀ ਮੁਕਤੀ ਹੋ ਜਾਵੇਗੀ। ਕਹਿੰਦਾ ਕਿ ਮੈਨੂੰ ਕੀ ਪਤਾ ਹੁਣ ਕੌਣ ਆਵੇ ਤੇ ਕੌਣ ਨਾ ਆਵੇ, ਤੁਸੀਂ ਇੱਥੇ ਦੋਵੇਂ ਹੀ ਕੰਨ ਅੱਗੇ ਕਰੋ, ਮੈਂ ਤੁਹਾਨੂੰ ਗਿਆਨ ਦੇ ਦਿੰਦਾ ਹਾਂ। ਜਿਵੇਂ ਹੀ ਉਹਨਾਂ ਨੇ ਕੰਨ ਅੱਗੇ ਕੀਤੇ ਤੇ ਉਹਨੇ ਗਿਆਨ ਦੇ ਦਿੱਤਾ। ਉਹਦੇ ਜਿਹੜੇ ਸਵਾਸ ਸਨ, ਨਾਲ ਦੇ ਨਾਲ ਹੀ ਉਹਨਾਂ ਦੀ ਮੁਕਤੀ ਹੋ ਗਈ। ਪਾਣੀ ਦੀ ਛੱਲ ਆਈ ਤੇ ਵਹਾ ਕੇ ਲੈ ਗਈ। ਕਹਿੰਦੇ ਹੁਣ ਉਹਨਾਂ ਦੋਹਾਂ ਨੂੰ ਬਹੁਤ ਜ਼ਿਆਦਾ ਗਿਆਨ ਹੋ ਗਿਆ ਸੀ। ਤੁਰਦੇ ਤੁਰਦੇ ਅੱਗੇ ਗਏ, ਮੱਛੀ ਨਜ਼ਰ ਆਈ। ਉਹ ਮੱਛੀ ਕਹਿੰਦੀ, ਦੱਸੋ ਮੇਰੀ ਮੁਕਤੀ ਕਦੋਂ ਹੋਵੇਗੀ? ਕਹਿੰਦੇ ਸੰਤ ਫਕੀਰ ਜੀ ਕਹਿੰਦੇ, ਤੇਰੇ ਅੰਦਰ ਇੱਕ ਐਸਾ ਅੰਮ੍ਰਿਤ ਹੈ ਜੋ ਮਨੁੱਖ ਨੂੰ ਹਰ ਇੱਕ ਚੀਜ਼ ਦਾ ਫੈਸਲਾ ਲੈਣ ਦੇ ਸਮਰੱਥ ਬਣਾ ਦਿੰਦਾ ਹੈ। ਸੂਝਵਾਨ ਉਹਨਾਂ ਨੂੰ ਤਿੱਖਣ ਬੁੱਧੀ ਤੇ ਬਹੁਤ ਜ਼ਿਆਦਾ ਉਹਦਾ ਫਲ ਮਿਲ ਜਾਂਦਾ ਹੈ। ਕਹਿੰਦੇ ਉਹ ਤੇਰੇ ਅੰਦਰ ਹੈ, ਜੋ ਤੂੰ ਕਿਸੇ ਹੋਰ ਨੂੰ ਦੇ ਦੇਵੇਂ ਤੇ ਜਿਹੜਾ ਤੇਰੇ ਅੰਦਰ ਦੀ ਜਿਹੜੀ ਇਹ ਭਟਕਣਾ ਹੈ ਦੂਰ ਹੋ ਜਾਵੇਗੀ। ਕਹਿੰਦੀ ਪਤਾ ਨਹੀਂ ਕਿਸੇ ਨੇ ਆਉਣਾ ਕਿ ਨਹੀਂ ਆਉਣਾ। ਉਹ ਆਪਣੇ ਮੂੰਹ ਰਾਹੀਂ ਉਹ ਜਿਹੜਾ ਅੰਮ੍ਰਿਤ ਹੈ ਉਹਨਾਂ ਦੋਵਾਂ ਬੱਚਿਆਂ ਨੂੰ ਦੇ ਦਿੰਦੀ ਹੈ ਤੇ ਉਹਦੀ ਨਾਲ ਦੇ ਨਾਲ ਮੁਕਤੀ ਹੋ ਜਾਂਦੀ ਹੈ। ਉਹ ਤੁਰਦੇ ਜਾਂਦੇ ਹਨ, ਸੇਠ ਕੋਲ ਜਾਂਦੇ ਹਨ ਤੇ ਉਹ ਕਹਿੰਦੇ, ਦੱਸੋ ਕੀ ਹੋਇਆ? ਕਹਿੰਦੇ ਸੇਠ, ਤੁਹਾਡੇ ਪਿੰਡ ਵਿੱਚ ਦੋ ਧੀਆਂ ਹਨ, ਉਹਨਾਂ ਦੇ ਮਾਪੇ ਅਕਾਲ ਚਲਾਣੇ ਕਰ ਗਏ ਹਨ। ਤੁਸੀਂ ਸਾਰੇ ਨਗਰ ਦੇ ਲੋਕਾਂ ਵੱਲ ਧਿਆਨ ਵੀ ਨਹੀਂ ਦਿੱਤਾ ਕਦੇ, ਜਿਸ ਕਰਕੇ ਤੁਹਾਡੇ ਨਾਲ ਸਾਰਾ ਕੁਝ ਵਾਪਰਦਾ ਪਿਆ ਹੈ। ਸਭ ਤੋਂ ਤਾਕਤਵਰ ਇਸ ਨਗਰ 'ਚ ਤੂੰ ਹੀ ਹੈ, ਪਰ ਤੂੰ ਉਹਨਾਂ ਵੱਲ ਵੀ ਨਹੀਂ ਵੇਖਿਆ ਜਿਨ੍ਹਾਂ ਨੂੰ ਤੇਰੀ ਲੋੜ ਸੀ। ਉਹਨਾਂ ਨੂੰ ਕਦੇ ਤੂੰ ਆਟੇ ਦਾ ਦਾਨ ਨਹੀਂ ਕੀਤਾ ਤੇ ਨਾ ਹੀ ਕਿਸੇ ਚੀਜ਼ ਹੋਰ ਦਾ ਦਾਨ ਕੀਤਾ ਹੈ, ਤਾਂ ਹੀ ਤੇਰੇ ਨਾਲ ਸਭ ਕੁਝ ਵਾਪਰਦਾ ਪਿਆ ਹੈ। ਜਿਹੜੇ ਪਿੰਡ ਦੀਆਂ ਤੇਰੀਆਂ ਦੋ ਧੀਆਂ ਹਨ, ਉਹਨਾਂ ਦਾ ਤੂੰ ਵਿਆਹ ਕਰ ਦੇ ਆਪਣੇ ਹੱਥੀਂ, ਤਾਂ ਫਿਰ ਵੇਖੀਂ ਤੂੰ ਜਿਹੜਾ ਵੀ ਖੂਹ ਪਟਵਾਵੇਂਗਾ ਉਸ ਵਿੱਚੋਂ ਪਾਣੀ ਆ ਜਾਵੇਗਾ ਤੇ ਤੈਨੂੰ ਅਸੀਸਾਂ ਮਿਲ ਜਾਣਗੀਆਂ। ਤੂੰ ਹੋਰ ਅਸੀਸਾਂ ਇਕੱਠੀਆਂ ਕਰ।
ਕਹਿੰਦਾ ਕਿ ਵੀਰ, ਹੁਣ ਵਰ ਕਿੱਥੋਂ ਲੱਭਾਂ? ਉਹਨਾਂ ਦੋਹਾਂ ਦਾ ਵਿਆਹ ਕਰ ਦਿੰਦਾ ਹਾਂ, ਉਹ ਇੱਦਾਂ ਸੋਚਦਾ ਹੈ। ਕਹਿੰਦੇ ਕਿ ਉਹਨਾਂ ਦਾ ਵਿਆਹ ਕਰ ਦਿੱਤਾ ਤੇ ਉਹਨਾਂ ਨੇ ਬੜਾ ਜਿਹੜਾ ਦਾਨ ਕਰਕੇ ਨਾਲ ਹੀ ਧੀਆਂ ਨੂੰ ਭੇਜ ਦਿੱਤਾ। ਹੁਣ ਤੁਰਦੇ ਤੁਰਦੇ ਅੱਗੇ ਗਏ ਤੇ ਅੱਗੇ ਉਹ ਭਾਲੂ ਸੀ। ਉਹ ਕਹਿੰਦਾ, ਦੱਸੋ ਇਹ ਸਭ ਕੁਝ ਕਿਵੇਂ ਹੋਇਆ? ਮੇਰਾ ਸਰੀਰ ਕਿਵੇਂ ਵਧੀ ਜਾ ਰਿਹਾ ਹੈ? ਮੈਂ ਹੁਣ ਕੀ ਕਰਾਂ? ਤੁਸੀਂ ਮੇਰੇ ਸਵਾਲ ਦਾ ਜਵਾਬ ਲੈ ਕੇ ਆਏ ਹੋ। ਉਹਨਾਂ ਕਿਹਾ, ਸੰਤ ਫਕੀਰ ਜੀ ਕਹਿੰਦੇ ਹਨ, ਤੇਰੇ ਅੰਦਰ ਇੱਕ ਰਤਨ ਹੈ, ਉਹ ਰਤਨ ਇੰਨਾ ਬੇਸ਼ਕੀਮਤੀ ਹੈ, ਉਸ ਤੋਂ ਜੋ ਮੰਗੀਏ ਉਹੀ ਮਿਲਦਾ ਹੈ, ਪਰ ਨਾ ਤੂੰ ਕਿਸੇ ਦਾ ਭਲਾ ਕਰਦਾ ਪਿਆ ਹੈ, ਨਾ ਹੀ ਤੇਰੇ ਅੰਦਰ ਹੀ ਵੱਧਦਾ ਜਾਂਦਾ ਹੈ। ਉਸ ਨੂੰ ਤੂੰ ਕਿਸੇ ਨੂੰ ਦੇ ਦੇ, ਤੇਰਾ ਭਲਾ ਹੋ ਜਾਵੇਗਾ। ਕਹਿੰਦੇ ਉਹਨੇ ਛੇਤੀ ਨਾਲ ਆਪਣੇ ਸੀਨੇ 'ਚੋਂ ਕੱਢ ਕੇ ਉਹ ਜਿਹੜਾ ਕੀਮਤੀ ਰਤਨ ਸੀ ਉਹਦੇ ਬਾਹਰ ਆ ਗਿਆ ਤੇ ਨਾਲ ਹੀ ਉਸਦੇ ਪ੍ਰਾਣ ਨਿਕਲ ਗਏ। ਉਹ ਅੱਗੇ ਤੁਰਦੇ ਜਾਂਦੇ ਹਨ ਤੇ ਰੁੱਖ ਕੋਲ ਜਾਂਦੇ ਹਨ। ਜਦੋਂ ਰੁੱਖ ਕਹਿੰਦਾ ਕਿ ਦੱਸੋ ਮੇਰਾ ਪੱਤਾ ਕਿਉਂ ਨਹੀਂ ਡਿੱਗਦਾ? ਮੈਂ ਕਿੰਨੇ ਚਿਰ ਦਾ ਸਿੱਧਾ ਖੜ੍ਹਾ ਹਾਂ, ਮੇਰਾ ਕੀ ਬਣੇਗਾ? ਕਹਿੰਦੇ ਕਿ ਸੰਤ ਫਕੀਰ ਜੀ ਨੇ ਕਿਹਾ ਸੀ, ਤੇਰੇ ਥੱਲੇ ਬੇਸ਼ਕੀਮਤੀ ਖਜ਼ਾਨਾ ਹੈ। ਉਹ ਜਿਹੜਾ ਖਜ਼ਾਨਾ ਹੈ ਉਹਦੇ ਸਦਕਾ ਕਹਿੰਦੇ ਕਿ ਤੇਰੇ ਜਿਹੜੇ ਪੈਰ ਹਨ ਉਹ ਉੱਥੇ ਹੀ ਜੰਮ ਚੁੱਕੇ ਹਨ। ਐਸੇ ਰਤਨ ਹਨ, ਐਸਾ ਸੋਨਾ ਹੈ ਜਿਹੜਾ ਤੈਨੂੰ ਤਾਕਤ ਦਿੰਦਾ ਹੈ, ਜਿਸ ਦੇ ਨਾਲ ਤੂੰ ਬਹੁਤ ਹੀ ਵੱਡਾ ਹੋ ਚੁੱਕਾ ਹੈ ਤੇ ਤੈਨੂੰ ਦਾਨ ਪੁੰਨ ਕਰਨਾ ਪੈਣਾ ਹੈ। ਫਿਰ ਤੇਰੇ ਜਿਹੜੇ ਸਵਾਸ ਹਨ ਉਹ ਨਿਕਲ ਜਾਣਗੇ। ਉਹਨੇ ਕਿਹਾ, ਮੇਰੀਆਂ ਜੜ੍ਹਾਂ ਪੁੱਟੋ। ਜਿਵੇਂ ਪੱਟਿਆ ਤੇ ਬੜੇ ਸਾਰੇ ਹੀਰੇ ਤੇ ਖਜ਼ਾਨੇ ਨਿਕਲੇ। ਕਹਿੰਦੇ ਕਿ ਉਹਦੇ ਨਾਲ ਉਹਨਾਂ ਨੇ ਬੜੇ ਹੀ ਰੱਥ ਤੇ ਬੜਾ ਹੀ ਕੁਝ ਭਰਿਆ ਤੇ ਸਾਰਾ ਕੁਝ ਖੋਖਲਾ ਹੋ ਗਿਆ। ਉਹ ਰੁੱਖ ਫਿਰ ਡਿੱਗ ਜਾਂਦਾ ਹੈ। ਹੁਣ ਤੁਰਦੇ ਤੁਰਦੇ ਅੱਗੇ ਗਏ ਤੇ ਜਦੋਂ ਘਰ ਆਏ ਤੇ ਮਾਂ ਨੇ ਵੇਖਿਆ ਕਿ ਦੋ ਗਏ ਸਨ, ਚਾਰ ਆਏ ਹਨ ਤੇ ਬੜਾ ਕੁਝ ਲੈ ਕੇ ਵੀ ਆਏ ਹਨ। ਉਹਦੀ ਮਾਂ ਕਹਿੰਦੀ ਕਿ ਪੁੱਤਰ ਕਿੱਥੇ ਗਏ ਸੀ? ਕਹਿੰਦੇ ਕਿ ਅਸੀਂ ਤਾਂ ਰੋਜ਼ ਸੋਚਦੇ ਸੀ ਪਿਤਾ ਜੀ ਜਿਹੜਾ 25 ਰੁਪਇਆਂ ਦਾ ਦਾਨ ਕਰਦੇ ਹਨ, ਉਹ ਦਾਨ ਕਰਨ ਦਾ ਫਾਇਦਾ ਵੀ ਹੈ ਜਾਂ ਨਹੀਂ, ਪਰ ਸਾਨੂੰ ਸਮਝ ਆ ਗਿਆ ਕਿ ਉਹਨਾਂ 25 ਰੁਪਇਆਂ ਦਾ ਜਿਹੜਾ ਦਾਨ ਕਰਦੇ ਸਨ ਉਹ ਸਾਡੇ ਲਈ ਕਰਦੇ ਸਨ। ਮਾਂ-ਪਿਓ ਦੇ ਵੱਲੋਂ ਕੀਤਾ ਹੋਇਆ ਦਾਨ ਔਲਾਦ ਨੂੰ ਫਲ ਦਿੰਦਾ ਹੈ। ਉਹਦਾ ਫਲ ਫਿਰ ਸਾਨੂੰ ਹਾਸਿਲ ਹੋਇਆ ਹੈ। ਸਾਨੂੰ ਸਮਝ ਆ ਗਿਆ ਹੈ ਜੋ ਇੱਕ ਵਾਰ ਦੁਨੀਆ ਤੋਂ ਚਲਿਆ ਜਾਂਦਾ ਵਾਪਸ ਨਹੀਂ ਆਉਂਦਾ, ਪਰ ਉਹਦੇ ਕੀਤੇ ਗਏ ਚੰਗੇ ਕਰਮ ਉਹਦੀ ਔਲਾਦ ਨੂੰ ਜ਼ਰੂਰ ਮਿਲਦੇ ਹਨ। ਉਹਦੇ ਵੱਲੋਂ ਕੀਤਾ ਹੋਇਆ ਦਾਨ ਉਹਦੀ ਔਲਾਦ ਨੂੰ ਫਲ ਮਿਲ ਚੁੱਕਿਆ ਸੀ ਤੇ ਹੁਣ ਹੱਸੀ ਖੁਸ਼ੀ ਰਹਿਣ ਲੱਗੇ ਤੇ ਦਾਨ ਪੁੰਨ ਵੀ ਬਹੁਤ ਜ਼ਿਆਦਾ ਕਰਨ ਲੱਗੇ। ਸੋ ਸਾਧ ਸੰਗਤ ਜੀ, ਤੁਸੀਂ ਵੀ ਇਸ ਦਾਨ ਨੂੰ ਕਰਦੇ ਹੀ ਰਹਿਣਾ ਹੈ, ਭਾਵੇਂ ਕਿਸੇ ਪ੍ਰਕਾਰ ਦਾ ਹੋਵੇ। ਕਿਸੇ ਗਰੀਬ ਨੂੰ ਕੱਪੜੇ ਦਾ ਦਾਨ ਕਰਦੇ ਹੋ, ਰੋਟੀ ਦਾ ਦਾਨ ਕਰਦੇ ਹੋ, ਜੇਕਰ ਕਿਸੇ ਬੱਚੇ ਨੂੰ ਸਕੂਲ ਜਾਣ ਲਈ ਬੈਗ ਲੈ ਦਿੰਦੇ ਹੋ, ਕਿਤਾਬਾਂ ਲੈ ਦਿੰਦੇ ਹੋ, ਕਿਸੇ ਦੇ ਘਰ ਰੋਟੀ ਨਹੀਂ ਪੱਕਦੀ ਉਸ ਨੂੰ ਅਨਾਜ ਲੈ ਦਿਓ। ਸਭ ਤੋਂ ਵੱਡੇ ਦਾਨ ਤਾਂ ਸਾਧ ਸੰਗਤ ਜੀ ਇਹੀ ਹਨ। ਜੇਕਰ ਤੁਸੀਂ ਵੀ ਕਰ ਦਿੰਦੇ ਹੋ ਤਾਂ ਮੰਨ ਕੇ ਚੱਲੋ ਕਿ ਤੁਹਾਡੀ ਜ਼ਿੰਦਗੀ ਸਵਰਗ ਬਣ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।